ਕੱਲ੍ਹ ਜਿਹੜਾ ਚਾਵੇ ਹੋਇਆ ਇੱਕ ਇਨਸੀਡੈਂਟ ਤਿੰਨ ਜਿਹੜੇ ਰਾਜਸਥਾਨ ਤੋਂ ਬਿਲਾਉਂਗ ਕਰਦੇ ਸੀ ਲੇਬਰ ਵਾਲੇ ਉਹ ਸਾਫ ਕਰ ਰਹੇ ਸੀ ਜਿਹੜਾ ਸੀਵਰੇਜ ਉਹਦੇ ਵਿੱਚ ਤਿੰਨ ਬੰਦੇ ਅਫੈਕਟ ਹੋਏ ਸੀ ਇੱਕ ਕਨਈਆ ਜੀ ਜਿਹਨਾਂ ਦੀ ਕੱਲ ਡੈਥ ਹੋ ਗਈ ਸੀ ਉਹਨਾਂ ਦਾ ਅੱਜ ਪੋਸਟਮਾਰਟਮ ਕੀਤਾ ਜਾ ਰਿਹਾ ਦੂਸਰੇ ਨੇ ਜਿਹੜੇ ਇੱਕ ਦਿਓਲ ਹਸਪੀਟਲ 'ਚ ਉਹਨਾਂ ਨੂੰ ਰੈਫਰ ਕੀਤਾ ਥਰਡ ਜਿਹੜੇ ਨੇ ਉਹ ਆਊਟ ਆਫ ਡੇਂਜਰ ਨੇ ਉਸੇ ਵੱਲ ਹਸਪੀਟਲ 'ਚ ਸੋ ਇਸਲਾ ਦੇ ਸੀਰੀਅਲ ਨੂੰ ਜਿਹੜਾ ਵਿੱਚ ਹੋ ਚੁਕਿਆ ਕੋਈ ਫੈਸਿਲਿਟੀ ਜਿਹੜਾ ਨਹੀਂ ਸੀ ਕੋਈ ਉਹਨਾਂ ਨੇ ਲੱਗਣੀ ਪ੍ਰੋਡਕਸ਼ਨ ਨਹੀਂ ਹੈਗੀ ਇਹਦੇ ਉਦੋਂ ਬੜੀ ਇਨਕੁਆਰੀ ਮਾਰਕ ਹੋਈ ਹੈ ਫੈਕਟ ਫਾਈਨਡਿੰਗ ਕਰਕੇ ਫਿਰ ਵੀ ਦੇਖਾਂਗੇ ਕਿ ਉਹਦੇ ਵਿੱਚ ਮਤਲਬ ਪ੍ਰੋਬਲਮ ਕੀ ਆਈ ਹੈ ਕਿਉਂ ਜਿਹੜਾ ਲੈਪਸ ਹੋਏ ਕਿਸ ਲੈਵਲ ਤੇ ਹੋਏ ਜਿਹੜੇ ਮਜ਼ਦੂਰ ਸਫਾਈ ਕਰ ਰਹੇ ਸੀ ਉਹਨਾਂ ਨੂੰ ਕਿੰਨਾ ਸਫਾਈ ਵਾਸਤੇ ਕਰਨ ਵਾਸਤੇ ਕਹਿ ਜਿਆ ਪਿੰਡ ਵਾਸੀਆਂ ਨਾਲ ਕਹਿ ਜਿਆ ਕੋਈ ਇਨਕੁਆਰੀ ਦਾ ਪਾਰਟ ਹੈ ਮੈਂ ਇਨਕੁਆਰੀ ਕਰਕੇ ਸ਼ੁਰੂ ਕੀਤੀ ਅੱਜ ਫਿਰ ਉਦੋਂ ਬਾਅਦ ਹੀ ਦੱਸ ਸਕਦੇ ਹਾਂ ਫੇਲਾ ਉਹ ਤਾਂ ਜੀ ਅਸੀਂ ਹਸਪੀਟਲ ਵਾਲੀ ਸਾਰਾ ਧਿਆਨ ਜਿਹੜਾ ਦਾ ਜਿਹੜਾ ਇਲਾ हफ्तावे टाइम देता क्या कर देंगे हफ्ते के बीच ओपन करेंगे